ਆ ਲ ਆ ਕੀ ਹੋ ਗਿਆ ਆ ਗਿਆ ਲ ਆ ਇਹ ਫਿਊ ਮੂਮੈਂਟਸ ਲੇਟਰ ਇਹ ਉਹ ਮੋਟਰਸਾਈਕਲ ਜਿਹੜਾ ਫੇਸਬੁੱਕ ਦੇ ਉੱਪਰ ਇਹਨਾਂ ਨੇ ਸਟੰਟ ਮਾਰਦੇ ਆ ਮਾਰਦੇ ਆ ਇਹਦੀ ਜਿਹੜੀ ਵੀਡੀਓ ਬਣਾ ਕੇ ਪਾਈ ਸੀਗੀ ਇਹਦੇ ਚ ਲਿਖਿਆ ਹੈ ਸਭਾ ਹੀ ਬਦਲਿਆ ਦਿਮਾਗ ਹੋ ਗਈ ਹੈ ਵਾਕਿਆ ਗੱਲ ਠੀਕ ਹੈ ਆ ਕੱਚੋ ਜੀ ਦੀ ਨੰਬਰ ਪਲੇਟ ਆ ਦੇਖਿਓ ਨੰਬਰ ਪਲੇਟ ਨੇ ਕੀ ਕੀਤਾ ਐਦਾਂ ਲਾਈ ਆ ਇਹ ਖਿੱਚ ਲੈਂਦੇ ਆ ਜਦੋਂ ਲੋਡ ਪੈਂਦੀ ਆ ਉਦੋਂ ਲਾ ਲੈਂਦੇ ਆ ਠੀਕ ਹੈ ਜੀ ਇਹ ਬੱਚੇ ਆਪਾਂ ਬੁਲਾ ਲਿਆ ਜੀ ਉਹਨੇ ਨਾਲ ਗੱਲਬਾਤ ਕਰਦੇ ਆਂ ਔਰ ਅਭੀ ਤੋ ਰੁਕੋ ਕਲਾਈਮੈਕਸ ਅਭੀ ਬਾਤ ਇਹ ਕਾਕਾ ਸਟੰਟ ਮਾਰ ਰਿਹਾ ਤੇ ਮੋਟਰਸਾਈਕਲ ਇਹਦਾ ਇੰਨੀ ਰੇਸ ਦਿੱਤੀਏ ਨੇ ਕਿ ਮੋਟਰਸਾਈਕਲ ਖੜਾ ਹੋ ਗਿਆ ਠੀਕ ਆ ਉਹਦੇ ਵਿੱਚ ਇਹਨੇ ਗੀਤ ਲਾਇਆ ਇਹ ਕੀ ਹੋ ਗਿਆ ਇਹ ਕੀ ਹੋ ਗਿਆ ਹਣਾ ਤੂੰ ਜਦੋਂ ਫੜਿਆ ਗਿਆ ਤੂੰ ਵੇਂਦਾ ਵੀ ਇਹ ਕੀ ਬਣ ਗਿਆ ਇਹ ਕੀ ਬਣ ਗਿਆ ਇਹਨਾਂ ਬੱਚਿਆਂ ਨੂੰ ਕਾਕਾ ਸਮਝਾ ਦੋ ਇਹਦਾ ਜਿਹੜਾ ਗਿਫਟ ਆ ਉਹ ਅਸੀਂ ਬਣਾ ਲਿਆ ਉਹ ਤੁਹਾਨੂੰ ਦਿਨੇ ਆ ਤੇ ਮੋਟਰਸਾਈਕਲ ਜਿਹੜਾ ਏ ਬੰਦ ਕਰ ਰਹੇ ਹਾਂ ਨਾ ਇਹਦੇ ਕੋਈ ਕਾਗਜ਼ ਹੈ ਨਾ ਕੋਈ ਪੱਤਾ ਇਹਨੂੰ ਅਸੀਂ ਬੰਦ ਕਰ ਦੇ ਠੀਕ ਹੈ ਕਾਗਜ਼ ਪੱਤੋਂ ਦਿਖਾਓ ਇਹ ਮੋਟਰਸਾਈਕਲ ਤੁਹਾਨੂੰ ਮਿਲ ਜੂਗਾ ਜਿਹੜੀ ਹਰਕਤਾਂ ਤੁਸੀਂ ਕਰਦੇ ਜੇ ਕਿ ਤੁਹਾਡੀਆਂ ਨਾ ਕਾਬਲੇ ਬਰਦਾਸ਼ਤ ਸਾਡੀ ਟੀਮ ਤਿੰਨ ਦਿਨ ਹੋ ਗਿਆ ਇਸ ਮੋਟਰਸਾਈਕਲ ਤੋਂ ਮੱਦ ਲੱਗੇ ਪਹਿਲਾਂ ਹੋਰ ਪਿੰਡ ਦੇ ਵਿੱਚ ਗਏ ਆ ਉੱਥੋਂ ਡਿਸਕਲ ਤੋਂ ਹੋਣ ਕਰਕੇ ਨਹੀਂ ਮੋਟਰਸਾਈਕਲ ਮਿਲਿਆ ਉਸ ਤੋਂ ਬਾਅਦ ਤੁਹਾਡੇ ਪਿੰਡ ਗਏ ਫੋਨ ਕਰਕੇ ਸਵੇਰੇ 4:00 ਵਜੇ ਨਿਕਲੀ ਮੇਰੀ ਟੀਮ ਤੁਹਾਨੂੰ ਪਲੀਜ਼ ਸਾਰੇ ਬੱਚਿਆਂ ਨੂੰ ਦੱਸਣਾ ਚਾਹੁੰਨਾ ਭਾਈ ਇਹਨਾਂ ਹਰਕਤਾਂ ਤੋਂ ਬਾਹਰ ਆ ਜਾਓ ਨਾਕਰ ਬਈਆਂ ਤੁਹਾਨੂੰ ਕਿਸੇ ਵੀ ਕੀਮਤ ਤੇ ਹੁਣ ਬਖਸ਼ਿਆ ਨਹੀਂ ਜਾਏਗਾ ਥੈਂਕ ਯੂ